ਲਗਾਤਾਰ ਪ੍ਰੋਸੈਸ ਆ ਜਿਹੜਾ ਚੱਲ ਰਿਹਾ, ਜਾਂਚ ਚੱਲ ਰਹੀ ਸੀ, ਹੁਣ ਉਹ ਜਿਹੜੇ ਭਾਰਤੀ ਨੇ ਅੰਦਰੋਂ ਬਾਹਰ ਨਿਕਲ ਰਹੇ। ਸਾਡੇ ਨਾਲ ਇੱਕ ਪਰਿਵਾਰ ਆ, ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ ਕਿਉਂਕਿ ਇਹ ਵੀ ਆਪਣੇ ਪਰਿਵਾਰਕ ਮੈਂਬਰ ਨੂੰ ਲੈਣ ਪਹੁੰਚੇ ਨੇ। ਕਿੱਥੋਂ ਆਏ ਹੋ ਜੀ, ਕੀ ਨਾਮ?
ਜਸਵਿੰਦਰ ਸਿੰਘ, ਸ਼ਾਹਕੋਟ ਤੋਂ।
ਕੌਣ ਆ ਤੁਹਾਡਾ, ਕਿਹੜਾ ਪਰਿਵਾਰਕ ਮੈਂਬਰ?
ਮੇਰੇ ਮਾਮਾ ਜੀ ਦਾ ਮੁੰਡਾ ਹੈ ਫਿਰੋਜ਼ਪੁਰ ਤੋਂ।
ਕਿੰਨਾ ਕੁ ਸਮਾਂ ਪਹਿਲਾਂ ਗਏ ਸੀ?
ਲਗਭਗ ਇੱਕ ਮਹੀਨਾ ਪਹਿਲਾਂ ਗਿਆ ਸੀ। ਹਾਂਜੀ।
ਕਿੰਨੇ ਕਿੰਨੇ ਪੈਸੇ ਫਿਰ ਲਗਾਏ, ਜ਼ਮੀਨ ਵੇਚੀ, ਕਰਜ਼ਾ ਲਿਆ, ਕੀ?
ਹਾਂਜੀ, ਕੁਝ ਜ਼ਮੀਨ ਗਹਿਣੇ ਕੀਤੀ, ਕੁਝ ਵੇਚੀ ਸੀਗੀ ਔਰ ਕੁਝ ਰਿਸ਼ਤੇਦਾਰਾਂ ਤੋਂ ਜਿੱਦਾਂ ਵਿਆਜੀ ਵੂਜੀ ਫੜ ਕੇ ਇੱਦਾਂ ਭੇਜਿਆ।
ਤੇ ਫਿਰ ਉੱਥੇ ਚਲੇ ਗਏ ਸੀ ਅਮਰੀਕਾ ਜਾਂ ਫਿਰ ਹਲੇ ਪਹੁੰਚੇ ਹੀ ਸੀ? ਕੰਮਕਾਰ ਮਿਲ ਗਿਆ ਸੀ ਕੋਈ ਮਹੀਨਾ ਪਹਿਲਾਂ ਜਾਂ ਜਾਣ ਸਾਰੀ ਕੋਈ ਗੱਲਬਾਤ ਹੋਈ ਤੁਹਾਡੇ ਭਰਾ ਨਾਲ ਉਹਦੇ ਨਾਲ?
ਨਹੀਂ, 4 ਜਨਵਰੀ ਨੂੰ ਇੱਥੋਂ ਚੱਲੇ ਸੀਗੇ ਔਰ 28 ਜਨਵਰੀ ਨੂੰ ਕ੍ਰੋਸ ਹੋ ਗਏ ਸੀਗੇ। ਉਸ ਤੋਂ ਬਾਅਦ ਸਾਨੂੰ 28 ਨੂੰ ਫੋਨ ਆਇਆ ਕਿ ਅਸੀਂ ਬਾਰਡਰ ਕ੍ਰੋਸ ਕਰ ਗਏ ਹਾਂ। ਉਸ ਤੋਂ ਬਾਅਦ ਚੌਂਕੀ ਲੈ ਕੇ ਗਿਆ, ਕੋਈ ਫੋਨ ਨਹੀਂ ਆਇਆ, ਕੋਈ ਮੈਸੇਜ ਨਹੀਂ ਆਇਆ, ਨਹੀਂ ਹੋਈ।
ਮੁੜ ਕੇ ਕੋਈ ਗੱਲਬਾਤ ਨਹੀਂ। ਇਹ ਪਤਾ ਲੱਗ ਗਿਆ ਸੀ ਕਿ ਪੁਲਿਸ ਨੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਉੱਥੇ ਅਮਰੀਕਾ ਦੀ ਨੇ ਉਹਨਾਂ ਨੂੰ ਫੜ ਲਿਆ?
ਹਾਂਜੀ, ਇਹ ਪਤਾ ਲੱਗਿਆ ਸੀਗਾ।
ਉਦੋਂ ਗੱਲਬਾਤ ਹੋਈ?
ਹਾਂਜੀ, ਉਦੋਂ ਪਹਿਲਾਂ ਗੱਲ ਹੋਈ ਸੀ ਕਿ ਅਸੀਂ ਹੁਣ ਕ੍ਰੋਸ ਕਰ ਗਏ ਹਾਂ, ਇਸ ਤੋਂ ਬਾਅਦ ਚੌਂਕੀ ਲੈ ਕੇ ਜਾਣਗੇ, ਕਿਉਂਕਿ ਇਸ ਤਰ੍ਹਾਂ ਹੀ ਹਰ ਪ੍ਰੋਸੈਸ ਅੱਗੇ ਤਾਂ ਇੱਦਾਂ ਦਾ ਹੀ ਹੈ।
ਘਰ ਦੇ ਵਿੱਚ ਕੌਣ ਕੌਣ ਆ ਉਹਨਾਂ ਦੇ, ਜਿਹੜੇ ਤੁਹਾਡੇ ਮਾਮਾ ਜੀ ਦੇ ਬੇਟੇ ਨੇ? ਕਿੰਨੀ ਕੁ ਜ਼ਮੀਨ ਆ, ਹੋਰ ਕੌਣ ਨੇ ਘਰ ਦੇ ਵਿੱਚ?
ਮਾਤਾ ਪਿਤਾ ਆ, ਬ੍ਰਦਰ ਸਿਸਟਰ ਆ ਔਰ ਇਹ ਮੁੰਡਾ ਸੌਰਵ ਸੀਗਾ।
ਇਹ ਵੱਡਾ ਸੀ ਸਭ ਤੋਂ?
ਹਾਂਜੀ, ਇਹ ਵੱਡਾ ਸੀਗਾ।
ਕਿੰਨਾ ਪੜ੍ਹਿਆ ਲਿਖਿਆ?
ਪਲੱਸ 2 ਕੀਤੀ ਆ, ਸਾਢੇ ਕੁ 18 ਸਾਲ ਉਮਰ ਸੀਗੀ।
18 ਸਾਲ। ਕਿੰਨੇ ਕਿੰਨੇ ਪੈਸੇ ਲਾਏ ਏਜੰਟ ਦੇ ਉੱਤੇ?
ਲਗਭਗ 40 ਕੁ ਲੱਖ ਆ।
40। ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਉਹਨਾਂ ਏਜੰਟਾਂ ਤੋਂ ਜਿਹਨਾਂ ਦੇ ਉੱਪਰ, ਜਿਨ੍ਹਾਂ ਨੇ ਇਹ ਧੋਖਾਧੜੀ ਕੀਤੀ ਹੈ ਜਾਂ ਫਿਰ ਗਲਤ ਤਰੀਕੇ ਦੇ ਨਾਲ ਭੇਜੇ?
ਹਾਂਜੀ। ਨਹੀਂ, ਸਾਡੇ ਨਾਲ ਫਿਲਹਾਲ ਕੋਈ ਧੋਖਾਧੜੀ ਵਾਲੀ ਗੱਲ ਨਹੀਂ, ਕਿਉਂਕਿ ਪੇਮੈਂਟ ਰਿਫੰਡ ਦੀ ਗੱਲ ਹੋ ਚੁੱਕੀ ਆ ਔਰ ਅੱਜ ਵੀ ਅਸੀਂ ਮਿਲ ਕੇ ਆਏ ਹਾਂ ਔਰ ਇੱਦਾਂ ਦੀ ਕੋਈ ਗੱਲਬਾਤ ਨਹੀਂ। ਸਾਡੀ ਪੇਮੈਂਟ ਵਾਪਸ ਹੋ ਜੂਗੀ, ਸਾਡੇ ਮੁੰਡੇ ਸਹੀ ਸਲਾਮਤ ਪਹੁੰਚ ਗਏ, ਅਸੀਂ ਕੋਈ ਕਾਰਵਾਈ ਨਹੀਂ ਕਰਨੀ।
ਕਿੰਨੇ ਲੱਖ ਰੁਪਏ? 45 ਲੱਖ ਸੀ ਕਿ 50?
40 ਸੀਗਾ।
40 ਲੱਖ ਰੁਪਏ। ਉਹ ਏਜੰਟ ਕਹਿ ਰਿਹਾ ਕਿ ਪੈਸੇ ਤੁਹਾਡੇ ਵਾਪਸ ਕਰ।
ਹਾਂਜੀ, ਬਿਲਕੁਲ।
ਪਰ ਪਰਿਵਾਰ ਦੀ ਹਾਲਤ ਵੀ ਬੜੀ ਚਿੰਤਾਜਨਕ ਹੋਣੀ ਹੈ, ਕਿਉਂਕਿ ਜਦੋਂ ਮੁੰਡਾ ਭੇਜਿਆ ਸੀ ਇੰਨੇ ਪੈਸੇ ਲਗਾ ਕੇ ਕਿ ਉਹ ਪਰਿਵਾਰ ਦਾ ਗੁਜ਼ਾਰਾ ਚੱਲੇਗਾ ਜਾਂ ਵਧੀਆ ਪੈਸੇ ਕਮਾਵੇਗਾ, ਘਰ ਦੀ ਗਰੀਬੀ ਵੀ ਦੂਰ ਹੋਏਗੀ।
ਹਾਂਜੀ, ਇਹਦਾ ਇੱਕ ਵਾਰ ਦੁੱਖ ਹੁੰਦਾ ਕਿ ਜਿੱਥੇ ਸੀਗਾ ਕਿ ਮੁੰਡੇ ਪਹੁੰਚ ਜਾਣੇ ਆ, ਉਸ ਤੋਂ ਬਾਅਦ ਇੱਕਦਮ ਪਤਾ ਲੱਗਿਆ ਵੀ ਅੱਜ ਲਿਸਟਾਂ ਆਈਆਂ ਜਦੋਂ ਸਵੇਰ ਨੂੰ ਕਿ ਬੰਦੇ ਡਿਪੋਰਟ ਹੋ ਰਹੇ ਆ, ਤਾਂ ਇੱਕ ਵਾਰ ਤਾਂ ਘਰੇ ਪ੍ਰੋਬਲਮ ਹੋਈ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ।
ਓਕੇ।
ਇਸ ਸਮੇਂ ਸ਼ਾਹਕੋਟ ਦਾ ਪਰਿਵਾਰ ਸੀ ਸਾਡੇ ਨਾਲ ਸੀ, ਇਹਨਾਂ ਦੇ ਮਾਮੇ ਦੇ ਬੇਟੇ ਨੇ, ਉਹਨਾਂ ਨੂੰ ਲੈਣ ਲਈ ਇਸ ਥਾਂ ਤੇ ਪਹੁੰਚੇ ਨੇ। ਤਾਂ ਇਹਨਾਂ ਨੇ ਕਿਹਾ ਕਿ ਸਾਡੀ ਏਜੰਟ ਦੇ ਨਾਲ ਗੱਲਬਾਤ ਹੋਈ ਆ, ਅੱਜ ਵੀ ਅਸੀਂ ਏਜੰਟ ਨੂੰ ਮਿਲ ਕੇ ਆਏ ਹਾਂ, ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ। ਅਸੀਂ ਉਹਨਾਂ ਨਾਲ ਸਾਡੀ ਗੱਲਬਾਤ ਇਸ ਕਰਕੇ ਹੋ ਰਹੀ ਆ, ਉਹ ਸਾਨੂੰ ਪੈਸੇ ਦੇਣ ਨੂੰ ਤਿਆਰ ਨੇ। ਇਹਨਾਂ ਦਾ ਕਹਿਣਾ ਸੀ ਕਿ ਮਹੀਨਾ ਕੁ ਪਹਿਲਾਂ ਅਸੀਂ ਨੇ ਸਾਡੇ ਮਾਮੇ ਦੇ ਬੇਟੇ ਨੂੰ ਭੇਜਿਆ ਸੀ, ਪਰ ਉਹ ਨਾਲ ਦੀ ਨਾਲ ਪੁਲਿਸ ਨੇ ਉੱਥੇ ਫੜ ਲਿਆ। ਪਲੱਸ 2 ਪਾਸ ਸੀ, ਜ਼ਮੀਨ ਵੇਚ ਕੇ ਗਿਆ ਸੀ। ਤਾਂ ਉਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਕਰਕੇ ਨੌਜਵਾਨ ਕਰਕੇ ਗਿਆ। ਤਾਂ ਤੇ ਦੂਜੇ ਪਾਸੇ ਪਰਿਵਾਰ ਵੀ ਚਿੰਤਾ ਦੇ ਵਿੱਚ ਨੇ। ਤਾਂ ਕਈ ਪਰਿਵਾਰ ਕਾਰਵਾਈ ਦੀ ਮੰਗ ਕਰ ਰਹੇ ਨੇ, ਦੂਜੇ ਪਾਸੇ ਇਹ ਨੌਜਵਾਨ ਨੇ ਕਿਹਾ ਕਿ ਸਾਡੀ ਏਜੰਟ ਨਾਲ ਗੱਲਬਾਤ ਹੋਈ ਆ, ਉਹ ਸਾਡੇ ਪੈਸੇ, ਸਾਰੇ ਪੈਸੇ ਵਾਪਸ ਕਰ ਰਿਹਾ ਹੈ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Amritsar.